Azz News 24 ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵੇਲੇ ਮੌਜੂਦ ਹਾਂ ਜਲਾਲਾਬਾਦ ਹਲਕੇ ਦੇ ਪਿੰਡ ਮਹਾਲਮ ਦੇ ਨਾਲ ਲੱਗਦੀ ਢਾਣੀ ਪ੍ਰੇਮ ਸਿੰਘ ਵਾਲਾ ਵਿਖੇ, ਜਿੱਥੇ ਇੱਕ ਗਰੀਬ ਪਰਿਵਾਰ ਦੇ ਵਿੱਚ ਪਹੁੰਚੇ ਹਾਂ। ਦੱਸ ਦਈਏ ਕਿ ਛੋਟੀ ਜੀ ਬੱਚੀ ਹੈ ਇਸ ਪਰਿਵਾਰ ਦੀ, ਰੁਜ਼ਗਾਰ ਦਾ ਵੀ ਕੋਈ ਸਾਧਨ ਨਹੀਂ ਹੈਗਾ, ਮਿਹਨਤ ਮਜ਼ਦੂਰੀ ਕਰਦਾ ਹੈ ਪਰਿਵਾਰ। ਤਾਂ ਇਹਨਾਂ ਦੀ ਬੱਚੀ ਨੂੰ ਜਿਹੜੀ ਅੱਖ ਦੀ ਪ੍ਰੋਬਲਮ ਜਨਮ ਤੋਂ ਹੀ ਲੈ ਕੇ ਤਕਰੀਬਨ ਦੱਸੀ ਜਾ ਰਹੀ ਹੈ ਪਰਿਵਾਰ ਦੇ ਵੱਲੋਂ। ਉਹਨਾਂ ਦਾ ਕਹਿਣਾ ਹੈ ਕਿ ਡਾਕਟਰਾਂ ਨੇ ਕਿਹਾ ਹੈ ਕਿ ਬੱਚੀ ਦੀ ਅੱਖ ਦੀ ਜਿਹੜੀ ਪੁਤਲੀ ਹੈ ਉਹ ਖਰਾਬ ਹੈ ਤੇ ਉਹ ਨਵੀਂ ਪਵੇਗੀ, ਜਿਸ ਕਰਕੇ ਬੱਚੀ ਨੂੰ ਇਲਾਜ ਦੇ ਲਈ ਇਹਨਾਂ ਦੇ ਵੱਲੋਂ ਵੱਖ-ਵੱਖ ਹਸਪਤਾਲਾਂ ਦੇ ਵਿੱਚ ਵੀ ਲਿਜਾਇਆ ਗਿਆ, ਪਰ ਡਾਕਟਰਾਂ ਨੇ ਜਿਹੜਾ ਖਰਚਾ ਦੱਸਿਆ ਉਹ ਇਹਨਾਂ ਦੀ ਪਹੁੰਚ ਤੋਂ ਬਾਹਰ ਹੈ। ਪਰਿਵਾਰ ਨੇ ਮਦਦ ਦੀ ਗੁਹਾਰ ਲਗਾਈ ਹੈ। ਕਈ ਸਮਾਜ ਸੇਵੀ ਸੰਸਥਾ ਹੁੰਦੀਆਂ ਨੇ ਜਿਨ੍ਹਾਂ ਦੇ ਵੱਲੋਂ ਗਰੀਬਾਂ ਦੀ ਵੱਧ ਚੜ੍ਹ ਕੇ ਮਦਦ ਕੀਤੀ ਜਾਂਦੀ ਹੈ। ਉਹਨਾਂ ਨੂੰ ਅਪੀਲ ਕਰਨਾ ਚਾਹਾਂਗੇ, ਅਗਰ ਇਸ ਵੀਡੀਓ ਨੂੰ ਕੋਈ ਦੇਖਦਾ, ਸਮਾਜ ਸੇਵੀ ਸੰਸਥਾ ਦਾ ਕੋਈ ਮੈਂਬਰ ਦੇਖਦਾ ਜਾਂ ਕੋਈ ਹੋਰ ਵਿਅਕਤੀ ਦੇਖਦਾ, ਤਾਂ ਇਸ ਪਰਿਵਾਰ ਦੀ ਜਿਹੜਾ ਵੱਧ ਚੜ੍ਹ ਕੇ ਮਦਦ ਜ਼ਰੂਰ ਕਰਿਓ ਜੇ। ਬਾਕੀ ਗੱਲਬਾਤ ਆਪਾਂ ਕਰਦੇ ਹਾਂ, ਸਾਡੇ ਨਾਲ ਪਰਿਵਾਰ ਵੀ ਮੌਜੂਦ ਹੈ ਤੇ ਪਿੰਡ ਵਾਸੀ ਵੀ ਮੌਜੂਦ ਨੇ, ਸਾਰੀ ਗੱਲਬਾਤ ਆਪਾਂ ਉਹਨਾਂ ਦੇ ਨਾਲ ਕਰਦੇ ਹਾਂ। ਕੀ ਨਾਮ ਹੈ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਮੰਗਤ ਸਿੰਘ ਹੈ ਜੀ।
ਕਿਹੜੇ ਪਿੰਡ ਦੇ?
ਸਾਡਾ ਮਾਲਮ ਢਾਣੀ ਪ੍ਰੇਮ ਸਿੰਘ।
ਢਾਣੀ ਪ੍ਰੇਮ ਸਿੰਘ।
ਜੀ।
ਤੇ ਇਹ ਬੱਚੀ ਨੂੰ ਕੀ ਦਿੱਕਤ ਹੈ?
ਇਹ ਬੱਚੀ ਨੂੰ ਜੀ ਬਚਪਨ ਤੋਂ ਹੀ ਹੋ ਗਿਆ ਜੀ, ਜਦੋਂ 5-6 ਮਹੀਨਿਆਂ ਤੋਂ ਬਾਅਦ ਦਿੱਕਤ ਆਉਣ ਲੱਗ ਗਈ ਅੱਖ ਦੀ, ਜਨਮ ਤੋਂ ਹੀ।
ਜਨਮ ਤੋਂ? ਕਿੰਨੇ ਸਾਲਾਂ ਦੀ ਉਮਰ ਹੈ ਇਹਦੀ?
ਇਹ ਲਗਭਗ ਹੁਣ ਹੋ ਗਈ ਜੀ 11ਵਾਂ ਸਾਲ।
11 ਸਾਲ।
ਜੀ।
ਤੇ ਇਹ ਕੀ ਦਿੱਕਤ ਕੀ ਹੈ ਅੱਖ ਨੂੰ?
ਇਹ ਦਿੱਕਤ ਜੀ ਇਹਨੂੰ ਅੱਖ ਦੀ ਹੁਣ ਪੁਤਲੀ ਖਰਾਬ ਹੋ ਗਈ ਹੈ।
ਅੱਛਾ।
ਅਸੀਂ ਵੱਖ ਵੱਖ ਡਾਕਟਰਾਂ ਕੋਲ ਇੱਥੇ ਗਏ ਸੀਗੇ
ਅੱਛਾ।
ਤੇ ਇੱਥੇ ਕੋਈ ਹੱਲ ਨਹੀਂ ਹੈਗਾ, ਇਹਦੀ ਅੱਖ ਦੀ ਪੁਤਲੀ ਪੈਣੀ ਹੈ।
ਹਾਂ। ਅੱਛਾ।
ਤੇ
ਤੇ ਘਰ ਦੇ ਹਾਲਾਤ ਕਿੱਦਾਂ ਦੇ ਨੇ?
ਘਰ ਦੇ ਹਾਲਾਤ ਬਹੁਤ ਮਾੜੇ ਨੇ ਜੀ।
ਮਿਹਨਤ ਮਜ਼ਦੂਰੀ ਕਰਦੇ ਹੋ?
ਹਾਂਜੀ, ਮਿਹਨਤ।
ਕਿੰਨੇ ਮੈਂਬਰ ਹੋ ਪਰਿਵਾਰ ਦੇ?
ਅਸੀਂ ਪੰਜ ਹੈ ਜੀ।
ਪੰਜ। ਕਿੰਨੇ ਬੱਚੇ ਨੇ ਤੁਹਾਡੇ?
ਬੱਚੇ ਤਿੰਨ ਨੇ ਜੀ।
ਜੀ। ਤੇ ਇਹ ਹੁਣ ਡਾਕਟਰ ਕਿੱਥੋਂ ਤੁਸੀਂ ਹੁਣ ਦਿਖਾਇਆ ਤੇ ਉਹਨਾਂ ਨੇ ਕਿਹਾ ਪੁਤਲੀ ਪੈਣ ਵਾਲੀ ਅੱਖ ਦੀ?
ਅਸੀਂ ਵੱਖ ਵੱਖ ਡਾਕਟਰ ਕੋਲ ਗਏ, ਅਸੀਂ ਆਪਣੇ ਚੰਡੀਗੜ੍ਹ ਗਏ ਸੀਗੇ, ਇੱਥੇ ਗਏ ਆ, ਬਠਿੰਡੇ ਗਏ, ਇੱਕ ਹੋਰ ਹਸਪਤਾਲ ਹੈ ਜਿੱਥੇ ਅੱਖਾਂ
ਹੂੰ। ਜੀ। ਜੀ। ਤੇ ਹੁਣ ਕੀ?
ਜੈਤੋ।
ਜੀ।
ਜੈਤੋ ਵੀ ਗਏ, ਉਹਨਾਂ ਵੀ ਜਵਾਬ ਦਿੱਤਾ, ਉਹ ਕਹਿੰਦੇ ਅੱਖ ਦੀ ਪੁਤਲੀ ਪੈਣੀ ਹੈ ਤੇ ਰੁਪਈਆ ਬਹੁਤ ਕਈ ਬੈਠੇ ਨੇ 2-2.5 ਦੇ ਕਰੀਬ।
ਜੀ। ਜੀ। ਅੱਛਾ, ਤੇ ਤੁਹਾਡੇ ਕੋਲੇ ਪਹੁੰਚ ਹੈ ਨਹੀਂ ਇੰਨੀ?
ਨਹੀਂ, ਮੇਰੇ ਕੋਲ ਪਹੁੰਚ ਹੈ ਨਹੀਂ ਜੀ।
ਜੀ। ਕਈ ਸਮਾਜ ਸੇਵੀ ਹੁੰਦੇ ਨੇ, ਕਈ ਦਾਨ ਪੁੰਨ ਕਰਦੇ ਹੁੰਦੇ ਨੇ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ ਹੁੰਦਾ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀ ਮੇਰੇ ਹੱਥ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ, ਮੇਰੇ ਹੱਥ ਜੋੜ ਕੇ ਬੇਨਤੀ ਵੀ ਜਿੰਨੀ ਮਦਦ ਹੋ ਸਕਦੀ ਮੇਰੀ ਗਰੀਬ ਦੀ ਕਰੋ।
ਮਿਹਨਤ ਮਜ਼ਦੂਰੀ ਕਰਦੇ ਹੋ ਤੁਸੀਂ?
ਜੀ।
ਕੋਈ ਰੁਜ਼ਗਾਰ ਦਾ ਹੋਰ ਸਾਧਨ?
ਨਹੀਂ, ਕੁਛ ਨਹੀਂ ਹੈਗਾ ਜੀ।
ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, ਅਸੀਂ ਚੱਕ ਬਲੋਚਾ ਦੇ ਤੇ ਢਾਣੀ ਪ੍ਰੇਮ ਸਿੰਘ ਦੇ ਰਹਿਣ ਵਾਲੇ।
ਜੀ। ਤੇ ਬੱਚੀ ਨੂੰ ਦਿੱਕਤ ਕੀ ਹੈ ਤੁਹਾਡੀ ਨੂੰ?
ਇਹ 5-6 ਮਹੀਨੇ ਦੇ ਗਈ ਸੀ ਤੇ ਇਹਦੀ ਅੱਖ ਤੇ ਪੁਤਲੀ ਆ ਗਈ ਸੀ।
ਜੀ।
ਤੇ ਅਸੀਂ ਵੱਖ-ਵੱਖ ਡਾਕਟਰਾਂ ਕੋਲ ਗਏ ਤੇ ਉਹ ਕਹਿੰਦੇ ਇੱਥੇ ਇਲਾਜ ਨਹੀਂ ਹੈਗਾ।
ਹੂੰ। ਹੂੰ।
ਇਹ 2-2.5 ਲੱਖ ਦੇ ਕਰੀਬ ਇਹਦੀ ਪੁਤਲੀ ਪਵੇਗੀ ਤੇ ਦੋ ਆਪਰੇਸ਼ਨ ਦੱਸੇ ਨੇ।
ਹੂੰ। ਹੂੰ। ਤੇ ਘਰ ਦੇ ਹਾਲਾਤ ਕਿੱਦਾਂ ਦੇ ਨੇ?
ਘਰ ਦੇ ਹਾਲਤ ਬਹੁਤ ਮਾੜੇ ਨੇ।
ਰੁਜ਼ਗਾਰ ਦਾ ਕੋਈ ਸਾਧਨ?
ਬਸ ਮਿਹਨਤ ਮਜਬੂਰ ਹੈਗੀ ਹੈ ਜੋ ਕਰ ਲਈ ਤਾਂ ਘਰ ਦਾ ਮਸਾਂ ਗੁਜ਼ਾਰਾ ਹੁੰਦਾ।
ਜੀ। ਜੀ, ਕਿੰਨੇ ਮੈਂਬਰ ਹੋ ਪਰਿਵਾਰ ਦੇ?
ਅਸੀਂ ਪੰਜ ਜੀ।
ਕਿੰਨੇ ਬੱਚੇ ਤੁਹਾਡੇ?
ਦੋ ਕੁੜੀਆਂ, ਇੱਕ ਮੁੰਡਾ।
ਜੀ, ਕਈ ਸਮਾਜ ਸੇਵੀ ਹੁੰਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਕਰਨਾ ਚਾਹੁੰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤੇ ਉਸ ਬੱਚੀ ਦਾ ਇਲਾਜ ਹੋ ਸਕੇ।
ਜੀ। ਜੀ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, ਚੱਕ ਬਲੋਚਾ ਢਾਣੀ ਪ੍ਰੇਮ ਸਿੰਘ ਦੇ ਰਹਿਣ ਵਾਲਾ, ਮੈਂ ਮੌਜੂਦਾ ਮੈਂਬਰ ਹਾਂ ਜੀ।
ਕੀ ਨਾਮ ਹੈ ਤੁਹਾਡਾ?
ਪੂਰਨ ਸਿੰਘ ਜੀ।
ਤੇ ਇੱਕ ਜਿਹੜਾ ਇਹ ਪਰਿਵਾਰ ਦੱਸ ਰਿਹਾ ਕਿ ਬੱਚੀ ਨੂੰ ਅੱਖ ਦੀ ਦਿੱਕਤ ਹੈ ਤੇ ਡਾਕਟਰਾਂ ਨੇ ਬਹੁਤ ਜ਼ਿਆਦਾ ਪੈਸਾ ਮੰਗਿਆ ਇਹਦੇ ਇਲਾਜ ਲਈ, ਤੇ ਘਰ ਵੀ ਕਹਿੰਦੇ ਗਰੀਬ ਹੈ।
ਹਾਂਜੀ, ਘਰ ਬਹੁਤ ਗਰੀਬ ਹੈ ਜੀ।
ਜੀ।
ਵਿਚਾਰੇ ਮਿਹਨਤ ਮਜ਼ਦੂਰੀ ਕਰਦੇ ਜੀ।
ਜੀ।
ਤੇ ਬੱਚੀ ਦਾ ਇਲਾਜ ਕਰਾਉਣ ਵਾਸਤੇ ਵੀ ਵੱਖ-ਵੱਖ ਡਾਕਟਰਾਂ ਤੋਂ ਇਹਨਾਂ ਇਲਾਜ ਕਰਾਇਆ ਸੀ ਵੀ ਕਿਧਰੋਂ ਕੋਈ ਮਸਲਾ ਹੱਲ ਨਹੀਂ ਹੋਇਆ ਸੀ।
ਜੀ। ਜੀ।
ਹਾਂਜੀ। ਤੇ
ਤੁਸੀਂ ਪਿੰਡ ਚੋਂ ਨਹੀਂ ਇਹਨਾਂ ਦੀ ਸਹਾਇਤਾ ਕੀਤੀ?
ਨਹੀਂ ਜੀ, ਪਿੰਡ ਚੋਂ ਅਜੇ ਤੱਕ ਤਾਂ ਨਹੀਂ ਕਿਸੇ ਨੇ ਵੀ ਸਹਾਇਤਾ ਕੀਤੀ ਸੀ।
ਜੀ। ਤੇ ਕਈ ਜਿਹੜੇ ਸਮਾਜ ਸੇਵੀ ਹੁੰਦੇ ਨੇ, ਜਿਹੜੇ ਲੋਕਾਂ ਦੀ, ਗਰੀਬਾਂ ਦੀ ਪਹਿਲ ਦੇ ਆਧਾਰ ਤੇ ਮਦਦ ਕਰਨ ਲਈ ਅੱਗੇ ਆਉਂਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਵੀ ਇਹ ਬੱਚੀ ਦਾ ਇਲਾਜ ਕਰਾਇਆ ਜਾਵੇ, ਜਿੰਨੀ ਵੀ ਮਦਦ ਹੋ ਸਕੇ ਵੀ ਉਨੀ ਕਰਾਈ ਜਾਵੇ ਜੀ।
ਜੀ। ਪਰਿਵਾਰ ਕੋਲੇ ਕੋਈ ਰੁਜ਼ਗਾਰ ਦਾ ਸਾਧਨ?
ਨਹੀਂ ਜੀ।
ਮਿਹਨਤ ਮਜ਼ਦੂਰੀ ਕਰਦੇ ਨੇ?
ਹਾਂਜੀ।
ਜੀ। ਬਾਈ ਜੀ, ਕੀ ਨਾਮ ਹੈ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਮਲਕੀਤ ਸਿੰਘ ਜੀ, ਚੱਕ ਬਲੋਚਾ ਮਾਲਮ ਢਾਣੀ ਪ੍ਰੇਮ ਸਿੰਘ ਦਾ ਰਹਿਣ ਵਾਲਾ ਜੀ।
ਜੀ। ਜੀ, ਇਹ ਜਿਸ ਤਰੀਕੇ ਨਾਲ ਪਰਿਵਾਰ ਕਹਿ ਰਿਹਾ ਕਿ ਬੱਚੀ ਨੂੰ ਅੱਖ ਦੀ ਪ੍ਰੋਬਲਮ ਹੈ ਤੇ ਇਲਾਜ ਲਈ ਇਹਨਾਂ ਦੇ ਕੋਲ ਪੈਸੇ ਵੀ ਨਹੀਂ ਹੈਗੇ।
ਇਹ ਪਰਿਵਾਰ ਬਹੁਤ ਗਰੀਬ ਹੈ ਜੀ, ਸੱਜੀ ਦਿਹਾੜੀ ਕਰਕੇ ਉਹਨਾਂ ਘਰ ਦਾ ਗੁਜ਼ਾਰੇ ਮਸੇ ਚੱਲਦਾ ਹੈ ਜੀ।
ਜੀ।
ਇਹਨਾਂ ਡਾਕਟਰਾਂ ਨੇ ਵੀ ਦਿਖਾਇਆ, ਬਾਕੀ ਇਹਨਾਂ ਦਾ ਜੋ ਇਲਾਜ ਹੈ ਇਹਨਾਂ ਦੀ ਪਹੁੰਚ ਤੋਂ ਬਾਹਰ ਹੈ ਜੀ।
ਜੀ।
ਜੋ ਕਿ ਇਹ ਸਮਾਜ ਸੇਵੀਆਂ ਨੂੰ ਜੋ ਵੀ ਸੇਵਾ ਕਰਨਾ ਚਾਹੁੰਦੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ ਤੇ ਬੱਚੀ ਦਾ ਇਲਾਜ ਕੀਤਾ ਜਾਵੇ ਜੀ।
ਜੀ।
ਪਰਿਵਾਰ ਤੇ ਇਹ ਟੈਨਸ਼ਨ ਹੈ ਜੀ ਕਿ ਉਹ ਬੱਚੀਆਂ ਧੀਆਂ ਧਨ ਬਗਾਨਾ ਹੁੰਦੀਆਂ ਨੇ, ਬਹੁਤ ਜ਼ਿਆਦਾ ਬੋਝ ਇਹਨਾਂ ਤੇ ਜੀ, ਇਹਨਾਂ ਜ਼ਰੂਰ ਹੈਲਪ ਕਰਨੀ ਚਾਹੀਦੀ।
ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਜੀ।
ਮੇਰੇ ਫਾਦਰ ਸਾਹਿਬ ਮੌਜੂਦਾ ਸਰਪੰਚ ਨੇ, ਸਰਦਾਰ ਸੁੱਚਾ ਸਿੰਘ ਜੀ।
ਜੀ। ਜੀ, ਤੇ ਇਸ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਬੱਚੀ ਦੇ ਇਲਾਜ ਲਈ ਇਹਨਾਂ ਦੇ ਕੋਲ ਪੈਸੇ ਨਹੀਂ ਤੇ ਦਿੱਕਤ ਵੀ ਬਹੁਤ ਵੱਡੀ ਆ, ਛੋਟੀ ਜੀ ਬੱਚੀ ਹੈ, ਕੀ ਕਹਿਣਾ ਚਾਹੋਗੇ?
ਤੇ ਇਹੀ ਕਹਿਣਾ ਚਾਹਾਂਗੇ ਜੀ ਸਾਰਿਆਂ ਨੂੰ ਕਿ ਕੋਈ ਵੀ ਦਾਨੀ ਸੱਜਣ ਜਿੰਨੇ ਵੀ ਹੈਗੇ ਨੇ, ਵੱਧ ਤੋਂ ਵੱਧ ਸਾਡੀ ਮਦਦ ਕਰਨ।
ਜੀ। ਜੀ।
ਅਸੀਂ ਆਦੇ ਪਿੰਡ ਵੱਲੋਂ ਵੀ ਜਿੰਨੀ ਹੋਈ ਅਸੀਂ ਇਹਨਾਂ ਦੀ ਮਦਦ ਕਰਾਂਗੇ ਤੇ ਗੁੜੀਆ ਦਾ ਇਲਾਜ ਹੋ ਸਕੇ ਤੇ ਇਹਨਾਂ ਨੂੰ ਫਾਇਦਾ ਮਿਲ ਸਕੇ ਜੀ।
ਜੀ। ਜੀ।
ਗੁੜੀਆ ਛੋਟੀ ਜੀ ਹੈ ਤੇ ਜ਼ਰੂਰੀ ਹੈ ਜੀ ਇਹ ਤਾਂ ਬੱਚਿਆਂ ਦਾ ਇਲਾਜ ਕਰਾਉਣਾ।
ਪਰਿਵਾਰ ਦੇ ਹਾਲਾਤ ਕਿੱਦਾਂ ਦੇ ਨੇ?
ਪਰਿਵਾਰ ਦੇ ਹਾਲਾਤ ਤਾਂ ਬਹੁਤ ਮਾੜੇ ਨੇ ਜੀ, ਮਿਹਨਤ ਮਜ਼ਦੂਰੀ ਕਰਦੇ ਨੇ ਤੇ ਮਿਹਨਤ ਨਾਲ ਹੀ ਆਪਦਾ ਘਰ ਦਾ ਜੋ ਵੀ ਗੁਜ਼ਾਰਾ ਹੈ ਉਹ ਕਰ ਰਹੇ ਨੇ।
ਜੀ। ਜੀ। ਜੀ।
ਹਾਂਜੀ। ਸਾਰੇ ਜਿੰਨੀਆਂ ਵੀ ਕੋਈ ਸੰਸਥਾ ਨੇ, ਦਾਨੀ ਸੱਜਣ ਨੇ, ਸਾਰੇ ਵੱਧ ਤੋਂ ਵੱਧ ਸਾਡਾ ਸਹਿਯੋਗ ਦੇਣ ਤੇ ਇਸ ਪਰਿਵਾਰ ਦੀ ਜੋ ਮਦਦ ਹੋ ਸਕੇ।
ਜੀ।